ਇਹ ਮੀਟਿੰਗ ਦੇ ਵਿੱਚ ਹਰੇਕ ਮੁੱਦੇ ਤੇ, ਹਰੇਕ ਸਾਡੀ ਮੰਗ ਤੇ ਚਰਚਾ ਹੋਈ ਆ। ਮੰਗਾਂ ਲੈ ਕੇ ਕੰਮ ਕਰਾਂਗੇ, ਮੰਗਾਂ ਲੈ ਕੇ ਕੰਮ ਕਰਾਂਗੇ। ਮੰਗ ਮੰਗ ਕੇ ਵੇਖ ਲਿਆ, ਜ਼ੋਰ ਜਮਾ ਕੇ ਵੇਖਾਂਗੇ। ਮੰਗ ਮੰਗ ਕੇ ਵੇਖ ਲਿਆ, ਜ਼ੋਰ ਜਮਾ ਕੇ ਵੇਖਾਂਗੇ। ਆਵਾਜ਼ ਦੋ, ਆਵਾਜ਼ ਦੋ, ਕੱਚੇ ਮੁਲਾਜ਼ਮ ਪੱਕੇ ਕਰੋ, ਪੱਕੇ ਕਰੋ, ਪੱਕੇ ਕਰੋ। ਕੱਚੇ ਮੁਲਾਜ਼ਮ ਪੱਕੇ ਕਰੋ, ਪੱਕੇ ਕਰੋ, ਪੱਕੇ ਕਰੋ। ਠੇਕੇਦਾਰੀ ਸਿਸਟਮ ਬੰਦ ਕਰੋ, ਬੰਦ ਕਰੋ, ਬੰਦ ਕਰੋ। ਪੰਜਾਬ ਸਰਕਾਰ ਹਾਏ ਹਾਏ, ਹਾਏ ਹਾਏ ਹਾਏ। ਮੰਗਾਂ ਨਹੀਂ ਮੰਨਦੀ, ਹਾਏ ਹਾਏ, ਹਾਏ ਹਾਏ ਹਾਏ। ਨੌਕਰੀਆਂ ਤੋਂ ਕੱਢੇ ਮੁਲਾਜ਼ਮ ਬਹਾਲ ਕਰੋ, ਬਹਾਲ ਕਰੋ, ਬਹਾਲ ਕਰੋ। ਨੌਕਰੀਆਂ ਤੋਂ।
ਅੱਜ ਦੀ ਗੇਟ ਰੈਲੀ ਕਰਨ ਦਾ ਮੁੱਖ ਕਾਰਨ ਇਹ ਆ, ਸਾਡਾ ਸਾਡੀਆਂ ਪਿਛਲੇ ਲੰਬੇ ਸਮੇਂ ਤੋਂ ਸਾਨੂੰ ਪੱਕੇ ਕਰਨ ਦੀਆਂ ਮੰਗਾਂ, ਹੋਰ ਸਾਡੀਆਂ ਬਹੁਤ ਸਾਰੀਆਂ ਟਰਾਂਸਪੋਰਟ ਵਿਭਾਗ ਦੀਆਂ ਮੰਗਾਂ ਜਿਹੜੀਆਂ ਉਹ ਲਗਾਤਾਰ ਆ ਜਿਹੜੀਆਂ ਲਮਕ ਰਹੀਆਂ, ਕੋਈ ਸਾਰ ਆ ਜਿਹੜੀ ਉਹ ਨਹੀਂ ਲਈ ਜਾ ਰਹੀ। ਇਸ ਦੇ ਵਿਰੋਧ 'ਚ ਅਸੀਂ ਗੇਟ ਰੈਲੀ ਕਰ ਰਹੇ ਹਾਂ ਤੇ ਬਾਰਾਂ, ਤੇਰਾਂ, ਚੌਦਾਂ ਫਰਵਰੀ ਦੀ ਜਿਹੜੀ ਆ ਹੜਤਾਲ ਕਰਾਂਗੇ ਅਸੀਂ, ਜੇਕਰ ਸਾਡੀਆਂ ਮੰਗਾਂ ਤੇ ਸੁਣਵਾਈ ਨਹੀਂ ਹੁੰਦੀ। ਤੇ ਆਉਣ ਵਾਲੇ ਕੱਲ੍ਹ ਤੋਂ ਲੈ ਕੇ ਅਸੀਂ ਇੱਕ ਸਾਡੇ ਤੇ ਸ- ਕੇਂਦਰ ਸਰਕਾਰ ਨੇ ਮਾੜਾ ਕਾਨੂੰਨ ਆ ਸਾਡੇ ਡਰਾਈਵਰ ਭਰਾਵਾਂ ਤੇ ਲਾਗੂ ਕਰ ਦਿੱਤਾ ਗਿਆ ਤੇ ਸਾਡੇ ਟਰਾਂਸਪੋਰਟ ਮੰਤਰੀ ਲਾਲਜੀਤ ਭੁੱਲਰ ਸਾਹਿਬ ਨੇ ਵੀ ਵਾਰ-ਵਾਰ ਬਿਆਨ ਦੇ ਕੇ ਕਿਹਾ ਕਿ ਓਵਰਲੋਡਿੰਗ ਜਿੰਨੀ ਵੀ ਟਰਾਂਸਪੋਰਟਾਂ, ਚਾਹੇ ਉਹ ਸਰਕਾਰੀ ਹੈ ਚਾਹੇ ਪ੍ਰਾਈਵੇਟ ਹੈ, ਉਹ ਜਿਹੜੇ ਰੂਲ ਰੈਗੂਲੇਸ਼ਨ ਨੂੰ ਭੰਗ ਕਰਕੇ ਓਵਰਲੋਡਿੰਗ ਕਰਦੇ ਆ, ਉਹਦਾ ਉਹਦੇ ਹੱਕ ਦੇ ਵਿੱਚ ਫੈਸਲਾ ਦਿੰਦੇ ਹੋਏ, ਆਪਦੇ ਟਰਾਂਸਪੋਰਟ ਮੰਤਰੀ ਸਾਹਿਬ ਦੀ ਗੱਲ ਮੰਨਦੇ ਹੋਏ ਅਸੀਂ ਕੱਲ੍ਹ ਤੋਂ ਫੈਸਲਾ ਕੀਤਾ ਕਿ ਪੰਜਾਬ ਰੋਡਵੇਜ਼ ਪਨਬੱਸ P R T C ਦੀਆਂ ਬੱਸਾਂ ਦੇ ਵਿੱਚ ਜਿਹੜੀਆਂ ਬਵੰਜਾ ਸਵਾਰੀਆਂ ਦੀ ਲਿਮਟ ਹੈ, ਬਵੰਜਾ ਸੀਟਾਂ ਹੁੰਦੀਆਂ, ਬਵੰਜਾ ਸਵਾਰੀਆਂ ਚੜ੍ਹਾਈਆਂ ਜਾਣਗੀਆਂ। ਜੇਕਰ ਅਸੀਂ ਇਸ ਗੱਲ ਦੇ ਨਾਲ ਨਾਲ ਪਬਲਿਕ ਤੋਂ ਵੀ ਮਾਫੀ ਮੰਗਦੇ ਹਾਂ, ਕਿਉਂਕਿ ਸਾਡੇ ਸਾਥੀਆਂ ਨੇ, ਭੈਣਾਂ ਭਰਾਵਾਂ ਨੇ ਦੂਰ ਦੁਰਾਡੇ ਜਾਣਾ ਹੁੰਦਾ, ਜਦੋਂ ਬੱਸ ਦੇ ਵਿੱਚ ਸੀਟਾਂ ਹੀ ਬਵੰਜਾ ਲਾਈਆਂ ਸਰਕਾਰ ਨੇ, ਕਾਨੂੰਨ ਹੀ ਬਵੰਜਾ ਦਾ ਬਣਾਇਆ, ਉਹਨਾਂ ਨੂੰ ਅਸੀਂ ਨਾਲ ਨਾਲ ਤਕਲੀਫ ਦਾ ਉਹਨਾਂ ਨੂੰ ਸਾਹਮਣਾ ਕਰਨਾ ਪੈਣਾ। ਨਾਲ ਨਾਲ ਅਸੀਂ ਬੇਨਤੀ ਕਰਦੇ ਹਾਂ ਆਮ ਪਬਲਿਕ ਨੂੰ, ਹੋਰ ਭਰਾਤਰੀ ਜਥੇਬੰਦੀਆਂ ਨੂੰ, ਕਿਸਾਨ ਜਥੇਬੰਦੀਆਂ ਨੂੰ ਕਿ ਸਾਡੇ ਇਸ ਹੱਕ ਦੇ ਵਿੱਚ ਸਾਡਾ ਸਹਿਯੋਗ ਕਰਨ, ਤਾਂ ਜੋ ਅਸੀਂ ਜਿਹੜਾ ਕਾਨੂੰ- ਸਰਕਾਰ ਦਾ ਕਾਨੂੰਨ ਹੈ ਓਵਰਲੋਡਿੰਗ ਨੂੰ ਤੋੜ ਕੇ ਅਸੀਂ ਬ- ਸੀਟਾਂ ਤੇ ਨਿਰਧਾਰਤ ਹੀ ਸਵਾਰੀਆਂ ਬਿਠਾਈਆਂ ਜਾਣ, ਤਾਂ ਕਿ ਸਵਾਰੀਆਂ ਸੌਖੀਆਂ ਤੇ ਸੁਚੱਜੇ ਢੰਗ ਨਾਲ ਆਪਦੀ ਮੰਜ਼ਿਲ ਉੱਤੇ ਜਾ ਸਕਣ।
ਅ, ਮੰਗਾਂ ਪਿਛਲੇ ਲੰਬੇ ਸਮੇਂ ਤੋਂ ਤਕਰੀਬਨ ਤੇਰਾਂ ਚੌਦਾਂ ਸਾਲ ਤੋਂ ਲਟਕ ਰਹੀਆਂ, ਜਿਹਦੇ ਵਿੱਚ ਮੇਨ ਮੰਗਾਂ ਹੈਗੀਆਂ ਕੱਚੇ ਮੁਲਾਜ਼ਮ ਨੂੰ ਪੱਕੇ ਕਰਨ ਬਾਰੇ, ਰਿਪੋਰਟਾਂ ਦੇ ਜਿਹੜੇ ਕੱਢੇ ਗਏ ਆ ਮੁਲਾਜ਼ਮ ਉਹਨਾਂ ਨੂੰ ਇੱਕ ਮੌਕਾ ਦਿੰਦੇ ਹੋਏ ਡਿਊਟੀ ਤੇ ਬਹਾਲ ਕਰਨ ਬਾਰੇ, ਜਾਂ ਜਿਹੜਾ ਡਰਾਈਵਰ ਤੇ ਅ, ਡਰਾਈਵਰਾਂ ਦਾ ਜਿਹੜਾ ਸਰਕਾਰ ਨੇ ਕਾਲਾ ਕਾਨੂੰਨ ਇੱਕ ਲਾਗੂ ਕੀਤਾ ਨਵਾਂ ਸਜ਼ਾ ਵਾਲਾ ਜਾਂ ਜੁਰਮਾਨੇ ਵਾਲਾ, ਉਹਨਾਂ ਦੀ ਵਿਰੋਧਤਾ ਕਰਕੇ ਜਿਹੜੀਆਂ ਇਹ ਗੇਟ ਰੈਲੀਆਂ ਕੀਤੀਆਂ ਜਾ ਰਹੀਆਂ।
ਆਉਣ ਵਾਲੇ ਦਿਨਾਂ ਦੇ ਵਿੱਚ ਕੀ ਕਰ ਰਹੇ ਹੋ?
ਅ, ਜਿਵੇਂ ਅੱਜ ਦੀਆਂ ਗੇਟ ਰੈਲੀ ਦਾ ਪ੍ਰੋਗਰਾਮ ਆ, ਇਸੇ ਤਰ੍ਹਾਂ ਜਿਵੇਂ ਕੱਲ੍ਹ ਤੇਈ ਤਰੀਕ ਤੋਂ ਜਿਹੜੀਆਂ ਬੱਸਾਂ ਦੇ ਵਿੱਚ ਸਵਾਰੀ ਬਵੰਜਾ ਸਵਾਰੀਆਂ ਹੀ ਚੜਾਈਆਂ ਜਾਣਗੀਆਂ ਪਨ ਬੱਸ ਤੇ P R T C Punjab roadways ਦੇ ਵਿੱਚ।